ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ।
ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ ਦੋ ਵਿਸ਼ਾਲ ਕੰਬਾਈਨਾਂ ਵਿਕਾਊ ਨੇਗੀਆਂ। ਠੀਕ ਹੈ ਜੀ, ਵੀਡੀਓ ਨੂੰ ਲਾਸਟ ਤੱਕ ਦੇਖ ਲਿਓ ਤਾਂ ਜੋ ਦੋਨਾਂ ਮਸ਼ੀਨਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਵਿਸ਼ਾਲ ਇਹ ਤੇਰਾਂ ਮਾਡਲ ਮਸ਼ੀਨ ਆ, ਕੰਡੀਸ਼ਨ ਪੱਖੋਂ ਸਾਰੀ ਓਕੇ ਆ। ਕੈਬਨ ਬੰਪਰ ਦੇਖ ਸਕਦੇ ਹੋ, ਫੀਡਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋਗੇ। ਸਾਢੇ ਗਿਆਰਾਂ ਲੱਖ ਦੀ ਡਿਮਾਂਡ ਆ। ਲਾਲ ਹੀਨੋ ਇੰਜਨ ਆ ਮਸ਼ੀਨ ਦਾ ਜੀ, ਪੰਜਾਬ ਨੰਬਰ ਆ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ ਬਿਲਕੁਲ ਓਰੀਜਨਲ ਆ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਜੀ, ਜਿੱਥੇ ਵੀ ਦੇਖ ਰਹੇ ਹੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੁਲੀਆਂ ਦੇਖ ਸਕਦੇ ਹੋ, ਪੁਲੀਆਂ ਦੀ ਐਲੀਵੇਟਰਾਂ ਦੀ ਕੰਡੀਸ਼ਨ ਵਧੀਆ ਸਾਫ਼ ਆ। ਸਾਈਡ ਸ਼ੀਲਡਾਂ ਵਗੈਰਾ, ਪਿਛਲੇ ਹਿੱਸੇ ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ, ਰੰਗ ਪੇਂਟ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਹੈ, ਮਸ਼ੀਨ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਬਾਕੀ ਕੰਡੀਸ਼ਨ ਪੱਖੋਂ ਸਾਰੀ ਮਸ਼ੀਨ ਓਕੇ ਆ। ਦੇਖ ਸਕਦੇ ਹੋ ਸਰਦੂਲਗੜ੍ਹ ਮਾਨਸਾ ਏਰੀਆ ਹੈਗਾ ਬਾਈ ਹੋਰਾਂ ਦਾ, ਜਿੱਥੇ ਮਸ਼ੀਨ ਖੜੀ ਆ। ਇੰਜਨ ਵਗੈਰਾ ਚੈੱਕ ਕਰ ਸਕਦੇ ਹੋ, ਰੇਡੀਏਟਰ ਚੈੱਕ ਕਰ ਸਕਦੇ ਹੋ ਤੁਸੀਂ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ। ਬਾਕੀ ਬਾਡੀ ਦੇਖ ਸਕਦੇ ਹੋ, ਪੂਛ ਦੇਖ ਸਕਦੇ ਹੋ, ਉੱਪਰੋਂ ਟੈਂਕ ਵਗੈਰਾ ਸਾਰਾ ਵਧੀਆ ਓਕੇ ਕੰਡੀਸ਼ਨ 'ਚ ਆ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਸਾਰਾ ਬਿਲਕੁਲ ਓਰੀਜਨਲ ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਪੰਜਾਬ ਨੰਬਰ ਮਸ਼ੀਨ ਹੈ ਜੀ, ਸਾਰੀ ਓਰੀਜਨਲ ਆ। ਸਾਢੇ ਗਿਆਰਾਂ ਲੱਖ ਰੁਪਏ ਦੀ ਬਾਈ ਹੋਰਾਂ ਦੀ ਡਿਮਾਂਡ ਆ। ਬਾਕੀ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ ਪੂਛ ਬਿਲਕੁਲ ਸਾਫ਼ ਆ, ਸਾਈਡਾਂ ਤੋਂ ਪੂਛ ਬਿਲਕੁਲ ਸਾਫ਼ ਆ ਜੀ, ਰੰਗ ਪੇਂਟ ਮਸ਼ੀਨ ਦਾ ਓਕੇ ਆ। ਠੀਕ ਹੈ ਜੀ, ਅੱਗੇ ਤੁਸੀਂ ਦੇਖ ਸਕਦੇ ਹੋਗੇ ਵਿਸ਼ਾਲ ਉੱਨੀ ਮਾਡਲ ਆ ਗਈ ਜੀ। ਇਹ ਉੱਨੀ ਮਾਡਲ ਮਸ਼ੀਨ ਆ। ਕੈਬਨ ਬੰਪਰ ਦੇਖ ਸਕਦੇ ਹੋਗੇ, ਛਤਰੀ ਦੇਖ ਸਕਦੇ ਹੋਗੇ, ਵਧੀਆ ਸਾਫ਼ ਪਈ ਆ। ਲਾਈਟਾਂ ਵਗੈਰਾ ਓਕੇ ਕੰਡੀਸ਼ਨ 'ਚ ਆ, ਲੀਵਰ ਵਗੈਰਾ ਸਾਰੇ ਵਧੀਆ ਸਾਫ਼ ਪਏ ਨੇਗੇ। ਠੀਕ ਹੈ ਜੀ, ਉੱਨੀ ਮਾਡਲ ਹੈ, ਪੰਜਾਬ ਨੰਬਰ ਆ। ਫੀਡਰ ਦੀ ਕੰਡੀਸ਼ਨ, ਫੀਡਰ ਫੱਟੀਆਂ, ਟਾਇਰਾਂ ਦੀ ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਅਗਲੀ ਪੌੜੀ ਦੇਖ ਸਕਦੇ ਹੋ। ਲਾਲ ਹੀਨੋ ਇੰਜਨ ਆ ਮਸ਼ੀਨ ਦਾ ਜੀ, ਪੰਜਾਬ ਨੰਬਰ ਆ, ਸਰਦੂਲਗੜ੍ਹ ਮਾਨਸਾ ਏਰੀਆ ਗਾ। ਬਾਕੀ ਸਾਈਡ ਸੀਟਾਂ ਬਿਲਕੁਲ ਸਾਫ਼ ਆ, ਐਲੀਵੇਟਰ ਦੇਖ ਸਕਦੇ ਹੋ, ਰੰਗ ਪੇਂਟ ਦੇਖ ਸਕਦੇ ਹੋ ਮਸ਼ੀਨ ਦਾ ਬਿਲਕੁਲ ਓਕੇ ਆ। ਠੀਕ ਹੈ ਜੀ, auto cleaner, diesel tank, air tank ਵਗੈਰਾ ਦੇਖ ਸਕਦੇ ਹੋ, ਪੂਛ ਵਗੈਰਾ ਦੇਖ ਸਕਦੇ ਹੋ, ਵਧੀਆ ਸਾਫ਼ ਪਿਆ। ਟਾਇਰਾਂ ਦਾ ਰੰਗ ਦੇਖ ਸਕਦੇ ਹੋ, ਟਾਇਰ ਰਿਮ ਵਗੈਰਾ ਸਾਰੇ ਸਾਫ਼ ਪਏ ਨੇ। ਫੀਡਰ ਜਾਂ ਕੇ ਗੇਅਰ ਵਗੈਰਾ ਸਾਰਾ ਓਕੇ ਆ ਮਸ਼ੀਨ ਦਾ। ਸਾਢੇ ਸਤਾਰਾਂ ਲੱਖ ਰੁਪਏ ਦੀ ਡਿਮਾਂਡ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੱਥੇ ਵੀਡੀਓ ਨੂੰ ਦੇਖ ਰਹੇ ਹੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਿੱਸੇ ਦੀ ਕੰਡੀਸ਼ਨ, ਠੀਕ ਹੈ, ਡਾਇਰੈਕਸ਼ਨਾਂ ਤੇ ਗੇਅਰ ਵਗੈਰਾ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ।
ਬਾਕੀ ਟੂਲ ਬਾਕਸ ਦੇਖ ਸਕਦੇ ਹੋ, ਦੂਜੀ ਸਾਈਡ ਤੋਂ ਪੂਛ ਬਿਲਕੁਲ ਸਾਫ਼ ਆ, ਰੰਗ ਪੇਂਟ ਦੀ ਬਿਲਕੁਲ ਓਕੇ ਆ ਮਸ਼ੀਨ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ ਕਟਰ ਵਗੈਰਾ ਸਾਰਾ ਬਿਲਕੁਲ ਓਰੀਜਨਲ ਕੰਡੀਸ਼ਨ 'ਚ, ਬਿਲਕੁਲ ਸਾਫ਼ ਕੰਡੀਸ਼ਨ 'ਚ। ਫਲੈਟ ਦੇਖ ਸਕਦੇ ਹੋ, ਚੇਂਜਰ ਵਗੈਰਾ ਦੇਖ ਸਕਦੇ ਹੋ। ਮਸ਼ੀਨ ਦੀਆਂ ਸਾਰੀਆਂ ਪੁਲੀਆਂ ਦੀ, ਬੈਲਟਾਂ ਦੀ, ਬੈਰਿੰਗਾਂ ਦੀ ਕੰਡੀਸ਼ਨ ਵਗੈਰਾ ਬਿਲਕੁਲ ਓਕੇ ਆ। ਬਾਕੀ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ। ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੈ, ਮਸ਼ੀਨ ਬਾਰੇ ਕੋਈ ਜਾਣਕਾਰੀ ਲੈਣੀ ਹੈ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਹਿੱਸੇ ਦੀ ਕੰਡੀਸ਼ਨ, ਬੈਕ ਸਾਈਡ ਤੋਂ ਪੂਛ ਵਗੈਰਾ ਸਾਰੀ ਚੈੱਕ ਕਰ ਸਕਦੇ ਹੋ। ਸਾਰੀਆਂ ਦੋਨੇ ਮਸ਼ੀਨਾਂ ਬਿਲਕੁਲ ਓਕੇ ਕੰਡੀਸ਼ਨ 'ਚ ਨੇ ਜੀ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।